ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ ਕਾਠਗੜ੍ਹ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠਗੜ੍ਹ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕੋਲੋਂ ਦਸ ਗ੍ਰਾਮ ਚਿੱਟਾ ਨਸ਼ੀਲਾ ਪਦਾਰਥ ਬਰਾਮਦ ਕੀਤਾ ਹੈ। ਪੁਲਿਸ ਨੇ ਕਥਿਤ ਆਰੋਪੀ ਦੇ ਖਿਲਾਫ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲੇ ਦੇ ਜਾਂਚ ਅਧਿਕਾਰੀ ਇੰਸਪੈਕਟਰ ਰਣਜੀਤ ਸਿੰਘ ਅਤੇ ਏਐਸਆਈ ਗੁਰਬਖਸ਼ ਸਿੰਘ ਚੌਂਕੀ ਇੰਚਾਰਜ ਅੰਸਰੋ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕੋਲੋਂ ਦਸ ਗ੍ਰਾਮ ਚਿੱਟਾ ਨਸ਼ੀਲਾ ਪਦਾਰਥ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਕਥਿਤ ਦੋਸ਼ੀ ਦੀ ਪਹਿਚਾਣ ਗੁਰਜੀਤ ਸਿੰਘ ਉਰਫ ਜੀਤਾ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਵੇਲਾ ਤਾਜੋਵਾਲ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਰੂਪ ਵਿੱਚ ਹੋਈ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਾਬੂ ਕੀਤੇ ਕਥਿਤ ਆਰੋਪੀ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਅਤੇ ਆਰਮਜ਼ ਐਕਟ ਦੇ ਤਹਿਤ ਮਾਮਲੇ ਦਰਜ ਹਨ। ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਇਹ ਜਿਹੜਾ ਨਸ਼ੀਲਾ ਪਾਊਡਰ ਫੜਿਆ, ਕਿੱਥੋਂ ਫੜਿਆ, ਕਿੰਨਾ ਕੁ ਫੜਿਆ ਜੀ, ਇਹਦੇ ਬਾਰੇ ਦੱਸਿਓ।
ਕੱਲ੍ਹ ਵੀਹ ਤਰੀਕ ਨੂੰ ਏਐਸਆਈ ਗੁਰਬਖਸ਼ ਸਿੰਘ ਚੌਕੀ ਇੰਚਾਰਜ ਆਸਰੋਂ ਸਮੇਤ police ਪਾਰਟੀ ਪੈਟਰੋਲਿੰਗ ਕਰ ਰਹੇ ਸੀ, ਜਿਨ੍ਹਾਂ ਨੇ ਸ਼ੱਕ ਦੀ ਬਿਨਾਹ ਤੇ ਗੁਰਜੀਤ ਸਿੰਘ ਉਰਫ ਜੀਤ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਬੇਲਾ ਤਾਜੋਵਾਲ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਕਾਬੂ ਕਰਿਆ, ਜਿਹਦੇ ਕੋਲੋਂ ਦਸ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਅ, ਮਿਤੀ ਵੀਹ ਗਿਆਰਾਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਬਾਈ N D P S act ਥਾਣਾ ਕਾਠਗੜ੍ਹ ਦਰਜ ਕੀਤੀ ਗਈ।
ਅੱਛਾ ਸਰ, ਇਹ ਜਿਹੜਾ ਤੁਸੀਂ ਫੜਿਆ ਆਰੋਪੀ, ਇਹਦੇ ਤੇ ਕੋਈ ਅੱਗੇ ਵੀ ਕੋਈ ਪਰਚੇ ਵਗੈਰਾ ਹੈ? ਉਹਦੇ ਬਾਰੇ ਦੱਸਿਓ ਸਰ।
ਹਾਂਜੀ, ਜਿੰਨਾ ਅਸੀਂ ਹੁਣ ਤੱਕ ਰਿਕਾਰਡ ਚੈੱਕ ਕੀਤਾ, ਇਹਦੇ ਉੱਤੇ ਪੰਜ ਪਰਚੇ ਪਹਿਲਾਂ ਦਰਜ ਹੈਗੇ ਆ, ਦੋ N D P S act ਦੇ ਹੈਗੇ ਆ, ਦੋ ਲੜਾਈ ਝਗੜੇ ਤੇ ਆਰਮਜ਼ ਐਕਟ ਦਾ ਵਿੱਚ ਹੀ ਹੈਗਾ ਲੜਾਈ ਝਗੜੇ ਦੇ, ਤੇ ਇੱਕ ਚੋਰੀ ਦਾ ਪਰਚਾ ਪਹਿਲਾਂ ਵੀ ਦਰਜ ਹੈ। ਟੋਟਲ ਪੰਜ ਪਰਚੇ ਦਰਜ ਹੈ।
ਮਾਨਯੋਗ ਅਦਾਲਤ ਵਿੱਚ ਪੇਸ਼ ਕਰਤਾ ਜੀ।
ਹਾਂਜੀ, ਪੇਸ਼ ਕਰਨ ਗਈ ਹੋਈ ਹੈ ਟੀਮ ਜੀ, ਉਹ ਅਪਡੇਟ ਆਉਂਦਾ ਤੁਹਾਨੂੰ ਦੱਸ ਦਾਂਗੇ ਉਹਦੇ ਬਾਰੇ।
ਅਤੇ ਜਿਸ ਹਿਸਾਬ ਨਾਲ ਇਹ ਫੜਿਆ ਗਿਆ, ਇਹ ਤੋਂ ਕੋਈ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਆਸ ਹੈ?
ਹਾਂਜੀ, ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਹੋਰ।
ਇਹ ਜਿਹੜਾ ਨਸ਼ੀਲਾ ਪਾਊਡਰ ਫੜਿਆ, ਕਿੱਥੋਂ ਫੜਿਆ, ਕਿੰਨਾ ਕੁ ਫੜਿਆ ਜੀ, ਇਹਦੇ ਬਾਰੇ ਦੱਸਿਓ।
ਕੱਲ੍ਹ ਵੀਹ ਤਰੀਕ ਨੂੰ ਏਐਸਆਈ ਗੁਰਬਖਸ਼ ਸਿੰਘ ਚੌਕੀ ਇੰਚਾਰਜ ਆਸਰੋਂ ਸਮੇਤ police ਪਾਰਟੀ ਪੈਟਰੋਲਿੰਗ ਕਰ ਰਹੇ ਸੀ, ਜਿਨ੍ਹਾਂ ਨੇ ਸ਼ੱਕ ਦੀ ਬਿਨਾਹ ਤੇ ਗੁਰਜੀਤ ਸਿੰਘ ਉਰਫ ਜੀਤ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਬੇਲਾ ਤਾਜੋਵਾਲ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਕਾਬੂ ਕਰਿਆ, ਜਿਹਦੇ ਕੋਲੋਂ ਦਸ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਅ, ਮਿਤੀ ਵੀਹ ਗਿਆਰਾਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਬਾਈ N D P S act ਥਾਣਾ ਕਾਠਗੜ੍ਹ ਦਰਜ ਕੀਤੀ ਗਈ।
ਅੱਛਾ ਸਰ, ਇਹ ਜਿਹੜਾ ਤੁਸੀਂ ਫੜਿਆ ਆਰੋਪੀ, ਇਹਦੇ ਤੇ ਕੋਈ ਅੱਗੇ ਵੀ ਕੋਈ ਪਰਚੇ ਵਗੈਰਾ ਹੈ? ਉਹਦੇ ਬਾਰੇ ਦੱਸਿਓ ਸਰ।
ਹਾਂਜੀ, ਜਿੰਨਾ ਅਸੀਂ ਹੁਣ ਤੱਕ ਰਿਕਾਰਡ ਚੈੱਕ ਕੀਤਾ, ਇਹਦੇ ਉੱਤੇ ਪੰਜ ਪਰਚੇ ਪਹਿਲਾਂ ਦਰਜ ਹੈਗੇ ਆ, ਦੋ N D P S act ਦੇ ਹੈਗੇ ਆ, ਦੋ ਲੜਾਈ ਝਗੜੇ ਤੇ ਆਰਮਜ਼ ਐਕਟ ਦਾ ਵਿੱਚ ਹੀ ਹੈਗਾ ਲੜਾਈ ਝਗੜੇ ਦੇ, ਤੇ ਇੱਕ ਚੋਰੀ ਦਾ ਪਰਚਾ ਪਹਿਲਾਂ ਵੀ ਦਰਜ ਹੈ। ਟੋਟਲ ਪੰਜ ਪਰਚੇ ਦਰਜ ਹੈ।
ਮਾਨਯੋਗ ਅਦਾਲਤ ਵਿੱਚ ਪੇਸ਼ ਕਰਤਾ ਜੀ।
ਹਾਂਜੀ, ਪੇਸ਼ ਕਰਨ ਗਈ ਹੋਈ ਹੈ ਟੀਮ ਜੀ, ਉਹ ਅਪਡੇਟ ਆਉਂਦਾ ਤੁਹਾਨੂੰ ਦੱਸ ਦਾਂਗੇ ਉਹਦੇ ਬਾਰੇ।
ਅਤੇ ਜਿਸ ਹਿਸਾਬ ਨਾਲ ਇਹ ਫੜਿਆ ਗਿਆ, ਇਹ ਤੋਂ ਕੋਈ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਆਸ ਹੈ?
ਹਾਂਜੀ, ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਹੋਰ।